ਬੋਲੋ ਜੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ। ਅਨੰਦ ਮੰਗਲ ਸੁਖ ਪਾਏ। ਗੁਰ ਪੂਰੈ ਕਿਰਪਾ ਹਰ ਹਰ ਧਿਆਈਐ, ਅਨਦਿਨ ਸੋ ਕਿਰਤ ਕਰੀਐ। ਹਿਮਾਚਲ ਪ੍ਰਦੇਸ਼ ਸ਼ਹੀਦੀ ਸਥਾਨ ਗੁਰਦੁਆਰਾ ਟਿੱਲਾ ਜੋ ਸ੍ਰੀ ਸੁਖਮਨੀ ਸਾਹਿਬ ਜੀ ਦੇ।
ਆਪਾਂ ਕੱਲ੍ਹ ਰਾਤ ਰੁਕੇ ਸੀ ਗੁਰਦੁਆਰਾ ਟਾਹਲਾ ਸਾਹਿਬ ਵਿਖੇ। ਇਹ ਜੋ ਗੁਰੂ ਘਰ ਹੈ, ਇਸ ਦਾ ਬਹੁਤ ਹੀ ਪ੍ਰਮੁੱਖ ਇਤਿਹਾਸ ਇਹ ਆ ਕਿ ਇਸ ਸਥਾਨ 'ਤੇ ਬਾਬਾ ਦੀਪ ਸਿੰਘ ਜੀ ਦਾ ਜੋ ਸਿਰ ਹੈ, ਉਹ ਇੱਕੋ ਹੀ ਵਾਰ ਨਾਲ ਧੜ ਤੋਂ ਅਲੱਗ ਹੋ ਗਿਆ ਸੀਗਾ ਜੀ। ਅਤੇ ਇਸੇ ਸਥਾਨ ਤੋਂ ਬਾਬਾ ਦੀਪ ਸਿੰਘ ਜੀ ਨੇ ਆਪਣਾ ਜੋ ਸਿਰ ਹੈ, ਉਹ ਖੱਬੀ ਤਲੀ 'ਤੇ ਰੱਖ ਕੇ ਹਰਿਮੰਦਰ ਸਾਹਿਬ ਵਿਖੇ ਭੇਟ ਕਰ ਦਿੱਤਾ ਗਿਆ ਸੀ। ਇਸ ਸਥਾਨ ਦਾ ਇਤਿਹਾਸ ਇਹੀ ਓ ਆ, ਤੇ ਜੇ ਤੁਸੀਂ ਸੰਖੇਪ ਵਿੱਚ ਪੜ੍ਹਨਾ ਉਹ ਆ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਪੌਜ਼ ਕਰਕੇ। ਤੇ ਇਸ ਗੁਰੂ ਘਰ 'ਚ ਅਜਾਇਬ ਘਰ ਬਣਿਆ ਹੋਇਆ ਵਾ। ਅਜਾਇਬ ਘਰ ਵਿੱਚ ਮੋਟੀ ਮੋਟੀ ਜਾਣਕਾਰੀ ਵੀ, ਕੁਝ ਕੁ ਵੀ ਸਾਹਿਬਜ਼ਾਦਿਆਂ ਨਾਲ ਰਿਲੇਟਡ ਵੀ ਪੂਰਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਬਾਈ। ਤੇ ਉਂਝ ਸਾਰੇ ਗੁਰੂਆਂ ਬਾਰੇ ਜਾਂ ਜੋ ਜੋ ਵੀ ਸ਼ਹੀਦ ਹੋਏ ਨੇ, ਸਾਰਿਆਂ ਬਾਰੇ ਜਾਣਕਾਰੀ ਇੱਥੇ ਦਿੱਤੀ ਗਈ ਹੈ ਇਸ ਅਜਾਇਬ ਘਰ ਦੇ ਵਿੱਚ। ਗੁਰੂ ਹਰਗੋਬਿੰਦ ਸਿੰਘ ਜੀ ਦਾ ਵੀ ਇਤਿਹਾਸ ਇੱਥੇ ਸੰਖੇਪ ਵਿੱਚ ਦਿੱਤਾ ਪਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ, ਜੋ ਕਿ ਆਪਣੇ ਪਾਤਸ਼ਾਹੀ ਨੌਵੀਂ ਸੀ, ਸਿੱਖਾਂ ਦੇ ਨੌਵੇਂ ਗੁਰੂ, ਉਹਨਾਂ ਦਾ ਵੀ ਇਤਿਹਾਸ ਜਾਂ ਉਹਨਾਂ ਦੀ ਵੀ ਜੀਵਨ ਬਾਰੇ ਕੀ ਕੀ ਬੀਤਿਆ, ਕੀ ਕੀ ਗੱਲਾਂ ਹੋਈਆਂ, ਸਾਰਾ ਕੁਛ ਇੱਥੇ ਸੰਖੇਪ ਵਿੱਚ ਦਿੱਤਾ ਹੋਇਆ ਜੀ। ਵੀ ਲੱਗੇ ਆਪਾਂ ਚੱਲਣ ਗੁਰਦੁਆਰਾ ਟਾਹਲਾ ਸਾਹਿਬ ਤੋਂ ਤੇ ਅੰਮ੍ਰਿਤਸਰ ਜਾਣਾ ਅੱਜ ਆਪਾਂ। ਸਮਾਨ ਵਗੈਰਾ ਬੰਨ੍ਹ ਲਿਆ ਸੀ, ਮੀਂਹ ਵੀ ਪੈਣ ਲੱਗ ਰਿਹਾ ਕੰਮ, ਮਾਹੌਲ ਵੀ ਠੰਡਾ। ਬਾਕੀ ਹੌਲੀ ਹੌਲੀ ਜਾਵਾਂਗੇ, 7-8 ਕਿਲੋਮੀਟਰ ਹੀ ਹੈ ਇੱਥੋਂ। ਇਹਨਾਂ ਨੇ ਰੁਕਣ ਨਹੀਂ ਦਿੱਤਾ, ਕਹਿੰਦੇ ਇੱਕ ਰਾਤ ਹੀ ਬਾਈ ਰੁਕ ਸਕਦਾ, ਜੇ ਵੀ ਜ਼ਿਆਦਾ ਦਿਨ ਰਹਿਣਾ ਤਾਂ ਕਮਰਾ ਲੈਣਾ ਪੈਣਾ ਭਾਈ। ਮੈਂ ਕਿਹਾ ਚਲੋ ਬਾਬਾ ਜੀ ਕੋਈ ਨਾ। ਹਾਂਜੀ ਵੀ ਪਹੁੰਚ ਚੁੱਕੇ ਆਪਾਂ Decathlon ਤੇ ਸਾਈਕਲ ਲਾ ਲਿਆ ਆਪਾਂ ਲਿਫਟ 'ਚ ਤੇ ਪਹਿਲੇ ਫਲੋਰ ਤੇ ਹੀ ਆਪਣਾ ਸਰਵਿਸ ਸੈਂਟਰ। ਬਾਕੀ ਬਈ ਆਪਾਂ ਸਾਈਕਲ ਸਰਵਿਸ ਵਾਸਤੇ ਖੜ੍ਹਾਤਾ ਵਾ ਤੇ 3-4 ਦਿਨ ਲੱਗਣੇ। ਤੇ ਬਾਕੀ ਇੱਥੇ ਹਰਿਮੰਦਰ ਸਾਹਿਬ ਸਾਈਕਲ ਸੇਫ ਵੀ ਨਹੀਂ ਹੈਗਾ, ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਕਿੱਦਾਂ ਦਾ। ਤੇ ਨਾਲੇ ਆਪਣੀ ਸਾਈਕਲ ਦੀ ਸਰਵਿਸ ਹੋ ਜਾਣੀ, ਨਾਲੇ ਆਪਣੇ ਹੁਣ ਬਾਈ ਜਿਹੜਾ ਲਵਪ੍ਰੀਤ ਨੇ ਨਾਲ ਰਲਣਾ, ਉਹ ਆ ਜਾਣਾ ਉਦਣ ਤਾਈਂ। ਬਾਕੀ ਬਈ ਦੇਖੋ, ਇਹਨੂੰ ਕਹਿੰਦੇ ਨੈਕਸਟ ਲੈਵਲ ਦੀ ਮੋਡੀਫਿਕੇਸ਼ਨ। ਆਪਣੇ ਤਾਂ ਉਹੀ ਵੀਲ ਵੂਲ ਜੇ ਪਵਾਈ ਜਾਂਦੇ ਰਹਿੰਦੇ ਆ, ਜੇ ਕਿਸੇ ਨੇ ਮੋਡੀਫਿਕੇਸ਼ਨ ਕਰਨੀ ਆ ਇੱਦਾਂ ਦੀ ਕਰੋ ਵੀ ਚਾਰ ਜਾਣੇ ਸ਼ਾਬਾਸ਼ ਦੇਣ ਦੀ ਬਜਾਏ ਲਾਹਨਤਾਂ ਪਾਉਣ। ਬਾਕੀ ਦੇਖ ਲਓ, ਇਹ ਸ਼ਾਇਦ ਡੋਲੀ ਵਾਸਤੇ ਵੀ ਬੁੱਕ ਕਰਦੇ ਆ, ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਇੱਥੇ BR Amritsar ਆ ਕੇ ਬੁੱਕ ਕਰ ਸਕਦਾ ਵਾ। ਬਾਕੀ ਸਾਈਕਲ ਖੜ੍ਹਾ ਦਿੱਤਾ, ਆਪਾਂ ਨੂੰ 4 ਦਿਨਾਂ ਬਾਅਦ ਮਿਲਣਾ, ਇੰਨੇ ਆਪਾਂ ਰੈਸਟ ਕਰ ਲੈਣੀ ਆ, ਨਾਲੇ ਆਪਣਾ ਪੈਰ ਸਹੀ ਹੋ ਜਾਣਾ। ਬਾਕੀ ਚੱਲਦੇ ਆ ਹੁਣ ਦਰਬਾਰ ਸਾਹਿਬ ਵੱਲ।
ਲੀਵ ਹੋਣ ਲੱਗ ਫੇਸ ਟੂ ਫੇਸ ਮਿਲੇ, ਪਤਾ ਨਹੀਂ ਲੱਗਦਾ।
ਹਾਂ, ਇਹ ਹੈਗੀ ਬਈ ਗੱਲ।
Face to face.
ਤੇ ਮੀਂਹ ਪੈਣ ਲੱਗ ਗਿਆ ਸੀਗਾ, ਆਪਾਂ ਰੁਕ ਗਏ ਸੀ ਕਿਉਂਕਿ ਆਪਣੇ ਕੋਲੇ ਛਤਰੀ ਆਪਾਂ ਭੁੱਲ ਆਏ ਆ ਇਸ ਟਾਈਮ ਹਨਾ। ਤੇ ਬਾਈ ਮਿਲਿਆ, ਕਹਿੰਦਾ ਚੱਲ ਮੈਂ ਛੱਡ ਆਉਣਾ, ਆਪਾਂ ਆਟੋ 'ਚ ਬਹਿ ਗਏ ਆ। ਬਾਕੀ ਬਾਈ ਨੇ ਆਪਦੀ ਆਈਡੀ ਲਾਈ ਹੋਈ ਆ, ਅਫੀਸ਼ੀਅਲ ਮਨੀ ਵਾਓ। ਮੀਂਹ ਹੁਣ ਕਿਤੇ ਜਾ ਕੇ ਘਟਿਆ, ਪਹਿਲਾਂ ਬਹੁਤ ਤੇਜ਼ ਮੀਂਹ ਪੈ ਰਿਹਾ ਸੀ, ਬਹੁਤ ਜ਼ਿਆਦਾ। ਚਲੋ ਸ਼ੁਕਰ ਆ ਘਟਿਆ ਤਾਂ ਸਹੀ।
ਓਕੇ ਆ, ਬੈਗ ਗਠੜੀ ਘਰ ਦੇ ਵਿੱਚ ਜਮ੍ਹਾਂ ਕਰਵਾਤੇ ਆ, ਹੁਣ ਬੂਟ ਵੀ ਕਰਵਾ ਹੀ ਦੇਣੇ ਆ ਬਈ। ਤੇ ਵੈਸੇ ਵੀ ਅੰਦਰ ਆਪਾਂ ਨੂੰ 3-4 ਦਿਨਾਂ ਤਾਈਂ ਆਪਾਂ ਮੇਨ ਮੇਨ ਆਪਣੇ ਜਿਹੜੇ ਕੱਪੜੇ ਆ ਉਹ ਕੱਢ ਕੇ ਆਪਣੇ ਛੋਟੇ ਬੈਗ ਦੇ ਵਿੱਚ ਪਾ ਲਏ ਆ। ਬਾਕੀ ਬੂਟ ਵੀ ਜਮ੍ਹਾਂ ਕਰਵਾ ਹੀ ਦਿੰਨੇ ਆ।
ਤੂੰ ਦਾਤਾ ਸਭ ਮੰਗਤੇ ਏਕੋ ਦੇਵਨਹਾਰ, ਤੂੰ ਦਾਤਾ ਸਭ ਮੰਗਤੇ।
ਪਹੁੰਚ ਚੁੱਕੇ ਸੀ ਆਪਾਂ ਹਰਿਮੰਦਰ ਸਾਹਿਬ, ਜਿਹਨੂੰ ਕਿ ਗੋਲਡਨ ਟੈਂਪਲ ਵੀ ਕਿਹਾ ਜਾਂਦਾ ਨਾ। ਤੇ ਤੁਹਾਨੂੰ ਮੀਂਹ ਤੋਂ ਬਾਅਦ ਦਾ ਤੁਹਾਨੂੰ ਦ੍ਰਿਸ਼ ਦਿਖਾਉਂਦੇ ਆ, ਕਿੰਨਾ ਸੋਹਣਾ ਬਣਿਆ ਪਿਆ।
ਜੋ ਤਿਸ ਕੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ, ਤੇਰਾ ਹੁਕਮ ਨਾ ਕਰਨਾ ਜਾਈ, ਸੋ ਪਾਤਸ਼ਾਹ ਸਦਾ ਪਤ ਸਾਹਿਬ। ਨਾਨਕ ਰਹਿਣ ਰਜਾਈ ਰਜਾਈ ਰਜਾਈ।
ਵੱਡਾ ਡੀਠਾ ਹੋਏ, ਕੀਮਤ ਪਾਏ ਨ ਕਹਿਆ ਜਾਏ। ਕਹਿਣਾ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਕਹਿ।
8:30 ਦਾ ਟਾਈਮ ਹੋ ਚੁੱਕਿਆ ਬਾਈ। ਪਹਿਲਾਂ ਦਰਬਾਰ ਸਾਹਿਬ ਦੇ ਆਪਾਂ ਅੰਦਰ ਹੀ ਸੀਗੇ ਤੇ ਹੁਣ ਲੰਗਰ ਛਕਣ ਚੱਲੇ ਆ। ਜੀ ਬਾਈ ਜੀ, ਅੱਜ ਆਪਾਂ ਪਹੁੰਚ ਚੁੱਕੇ ਆ ਅੰਮ੍ਰਿਤਸਰ ਵਿਖੇ ਤੇ ਆਪਾਂ ਰੁਕਣਾ ਇੱਥੇ 3-4 ਦਿਨ, ਕਿਉਂਕਿ ਇੰਨੇ 'ਚ ਆਪਣਾ ਸਾਈਕਲ ਵੀ ਸਹੀ ਹੋ ਜਾਣਾ, ਕਿਉਂਕਿ ਉਹਨਾਂ ਨੇ ਕਿਹਾ ਵੀ 3-4 ਦਿਨ ਲੱਗ ਹੀ ਜਾਣੇ, ਵੀ ਆਪਣੇ ਤੋਂ ਅੱਗੇ ਵੀ ਹੋਰ 5 ਸਾਈਕਲ ਬੁਕਿੰਗ 'ਤੇ ਆ ਜਿਹਨਾਂ ਦੀ ਸਰਵਿਸ ਪੈਂਡਿੰਗ ਪਈ ਆ, ਤੇ ਆਪਣਾ 6ਵੇਂ ਨੰਬਰ 'ਤੇ ਆ। ਤੇ ਉਹਨਾਂ ਨੇ 3 ਕੁ ਦਿਨਾਂ ਦਾ ਟਾਈਮ ਤਾਂ ਪੱਕਾ ਹੀ ਦਿੱਤਾ ਬਈ, ਦੇ ਨਾਲੇ ਆਪਣਾ ਪੈਰ ਵੀ ਸਹੀ ਹੋ ਜਾਣਾ ਨਾ, ਵੀ ਪਹਿਲਾਂ ਨਾਲੋਂ ਤਾਂ ਸੋਜ ਘੱਟ ਗਈ ਆ, ਦਰਦ ਵੀ ਘੱਟ ਕੇ ਕਰਦਾ ਹਨਾ। ਤੇ ਬਾਕੀ ਅੱਜ ਆਪਾਂ ਰੁਕੇ ਆ ਦੀਵਾਨ ਹਾਲ ਮੰਜੀ ਸਾਹਿਬ, ਜੋ ਕਿ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਆ। ਬਾਕੀ ਇੱਥੇ ਸੇਫਟੀ ਵੀ ਹੈਗੀ ਵੀ ਕੁਛ ਹੱਦ ਤੱਕ ਉੱਧਰ ਨਾਲੋਂ 50% ਫਰਕ ਹੈ ਵੀ ਆਧਾਰ ਕਾਰਡ ਵਗੈਰਾ ਨੰਬਰ ਵਗੈਰਾ ਨੋਟ ਕੀਤਾ ਵਾ।
ਬਾਕੀ ਤੁਹਾਨੂੰ ਮਿਲਦੇ ਆਪਾਂ ਕੱਲ੍ਹ ਅਗਲੇ ਵਲੋਗ 'ਚ, ਤੇ ਅੱਜ ਦਾ ਇੱਥੋਂ ਤੱਕ ਦਾ ਹੀ ਸਫ਼ਰ ਸੀਗਾ ਬਈ ਆਪਣਾ। ਬਾਕੀ ਬਈ ਜੇ ਕੋਈ ਗਲਤੀ ਮਲਤੀ ਹੁੰਦੀ ਆ ਨਾ ਜਾਂ ਕੁਝ ਗਲਤ ਬੋਲਿਆ ਜਾਂਦਾ ਆਪਾਂ ਨੂੰ, ਜ਼ਰੂਰ ਕਮੈਂਟ ਦੇ ਵਿੱਚ ਦੱਸਿਆ ਕਰਿਓ, ਤਾਂ ਜੋ ਆਪਾਂ ਅੱਗੇ ਤੋਂ ਆਪਣਾ ਸੁਧਾਰ ਕਰ ਸਕੀਏ।